ਸਮਰਾਲਾ ਚੌਂਕ ਦੇ ਵਿੱਚ ਇੱਕ ਪੱਤਰਕਾਰ ਦੇ ਵੱਲੋਂ ਜਦੋਂ ਇੱਕ ਪੁਲਿਸ ਮੁਲਾਜ਼ਮ ਨੂੰ ਜਿਹੜਾ ਰੋਕਿਆ ਗਿਆ, ਲੇਕਿਨ ਉਸ ਤੋਂ ਬਾਅਦ ਉਸਦੀ ਕਾਫੀ ਜਿਹੜੀ ਹੈ ਡਰਿੰਕ ਕੀਤੀ ਹੋਈ ਨਜ਼ਰ ਆ ਰਹੀ ਹੈ। ਔਰ ਇਹ ਸੰਧੂ ਭਾਜੀ, ਹੋਇਆ ਕੀ ਸੀਗਾ?
ਮੈਂ ਇੱਕ ਰੋਕਿਆ
ਸ਼ਰਮ ਦੀ ਗੱਲ ਆ, ਇੱਕ ਤੁਸੀਂ ਸ਼ਰਾਬ ਪੀ ਰਹੇ ਹੋ।
ਹੋਇਆ ਕੀ ਸੀਗਾ?
ਪਿਸ਼ਾਬ ਕਰ ਰਹੇ ਹੋ।
ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ, 350 ਸਾਲਾਂ ਸੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ, ਤੁਸੀਂ ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ ਜੇ ਇਹਨਾਂ ਦੇ ਮੀਟਰ ਲਾਇਆ ਜਾਵੇ ਜੀ।
ਦੇਖੋ, ਪਿੱਛੋਂ ਨਗਰ
ਇਹ ਇਹਨਾਂ ਦੀ ਵੀਡੀਓ ਦਿਖਾ ਰਹੇ ਆ।
350 ਸਾਲਾਂ।
ਇਹ ਇਹਨਾਂ ਦਾ ਨਾਮ ਕੀ? ਤੁਹਾਡਾ ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ।
ਨਾਮ ਦਿਖਾਓ, ਨਾਮ।
ਅੱਜ ਕਿਉਂ ਇੱਥੇ?
ਕਿਹੜੇ ਥਾਣੇ ਤੋਂ ਆਏ ਹੋ ਤੁਸੀਂ?
ਐਡਾ ਵੱਡਾ ਦਿਨ ਆ ਜੀ।
ਕਿਹੜੇ ਥਾਣੇ ਤੋਂ ਆਏ ਹੋ ਸਰ ਤੁਸੀਂ? ਇਹ ਦੱਸੋ, ਕਿਹੜੇ ਥਾਣੇ ਤੋਂ ਆਏ ਹੋ?
ਥੱਪੜ ਮਾਰਿਆ ਜੀ ਮੇਰੇ ਰੱਬ।
ਕਿਹੜੇ ਥਾਣੇ ਤੋਂ ਆਏ ਹੋ ਤੁਸੀਂ? ਹਾਂਜੀ।
ਉਹ ਨਹੀਂ ਭਾਈ, ਥੱਪੜ।
ਇੱਕ ਮਿੰਟ, ਕਿਹੜੇ ਥਾਣੇ ਤੋਂ ਆਏ ਹੋ ਸਰ ਤੁਸੀਂ?
ਉੱਥੇ ਖੜ ਕੇ
ਕਿਹੜੇ ਥਾਣੇ ਤੋਂ ਆਏ ਹੋ ਸ਼੍ਰੀਮਾਨ ਜੀ, ਤਾਂ ਦੱਸੋ।
ਫੋਲ ਬੜਾ ਫੋਲ।
ਨੰਬਰ ਤੇ ਹੈ ਹੀ ਨਹੀਂ।
ਨਹੀਂ ਨਹੀਂ, ਤੁਸੀਂ ਪੱਤਰਕਾਰ ਦੇ ਥੱਪੜ ਮਾਰਦੇ ਪਏ, ਚੰਗਾ ਲੱਗਦਾ?
ਚੰਗਾ ਲੱਗਦਾ?
ਤੁਹਾਨੂੰ ਪਤਾ ਕਿ ਨਗਰ ਕੀਰਤਨ ਇੱਥੇ ਆ ਰਿਹਾ ਵਾ।
ਭਾਜੀ ਕਹਿ ਕੇ ਬੋਲਿਆ ਤੈਨੂੰ ਮੈਂ।
ਆ ਬਲਵਿੰਦਰ ਜੀ, ਇੱਧਰ ਆਓ। ਇਹ ਬੈਲਟ ਨੰਬਰ ਤੇ ਹੈ ਹੀ ਨਹੀਂਗਾ।
ਬੈਲਟ ਨੰਬਰ ਕਿਉਂ ਨਹੀਂ ਆ ਰਿਹਾ? ਬੈਲਟ ਨੰਬਰ ਹੋਊਗਾ।
Home guard, home guard.
ਨਹੀਂ, ਏਦਾਂ ਥੋੜੀ ਗੱਲ ਆ ਜੀ, ਤੁਸੀਂ ਉਲਟਾ ਕਹਿੰਦੇ।
ਕੋਈ ਗੱਲ, ਥੱਪੜ ਮਾਰਿਆ ਸਾਡੇ ਸਾਹਮਣੇ, ਫੋਨ, ਉਹ ਭਾਜੀ ਫੋਨ ਤੋੜਿਆ, ਉਹ ਫੋਨ ਤੋੜਿਆ ਪੱਤਰਕਾਰ ਦਾ, ਫੋਨ ਖਿੱਚਦਾ ਤੋੜਤਾ ਪੱਤਰਕਾਰ ਨੇ। ਤੁਸੀਂ ਦੇਖ ਸਕਦੇ ਹੋ ਹੁਣ ਟ੍ਰੈਫਿਕ ਪੁਲਿਸ ਜਿਹੜੀ ਕਿ ਇੱਥੇ ਮੌਕੇ ਤੇ ਬਲਵਿੰਦਰ ਸਿੰਘ ਜੀ ਮੌਕੇ ਤੇ ਪਹੁੰਚੇ ਨੇ। ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਜਦੋਂ ਪੱਤਰਕਾਰ ਨੂੰ, ਭਾਜੀ ਇਹਦਾ ਬਿੱਲਾ ਬਿੱਲਾ ਦਿਖਾਓ।
ਮਨਦੀਪ ਸਿੰਘ।
ਦੁਬਾਰਾ ਦਿਖਾਓ ਜੀ।
ਕਿੱਥੇ ਲੱਗਿਆ, ਕਿੱਥੇ ਤੂੰ? ਉਹ ਕਿੱਥੇ ਲੱਗਿਆ? ਮੋਹਾਲੀ। ਇੱਥੇ ਕੀ ਕਰਦਾ?
ਇੱਥੇ ਮੇਰਾ ਘਰ ਆ।
ਕਿੱਥੇ?
ਤੇ
ਬੀਬੀ, ਅੱਛਾ, ਫਲੋਰ।
ਤੇ ਅੰਕਲ ਜੀ, ਤੁਸੀਂ ਇੱਕ ਮਿੰਟ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ।
ਵਰਦੀ ਪਾਈ ਹੈ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ, ਚਲੋ।
ਚੰਗਾ ਲੱਗਦਾ ਤੂੰ ਇਹ ਕੰਮ ਕਰਦਾ, ਵਰਦੀ ਪਾਈ ਹੈ ਤੇਰੇ?
ਨਹੀਂ ਭਾਈ, ਥੱਪੜ ਮਾਰਿਆ ਯਾਰ ਇਹਨਾਂ ਨੇ ਮੇਰੇ।
ਉੱਥੇ ਤੇ ਛੱਡ ਦੇ, ਮੈਂ ਕੋਲ ਖੜਾ।
ਭਾਜੀ, ਫੋਨ ਵੀ ਤੋੜਿਆ ਨਾ। ਫੋਨ ਦਿਖਾਓ ਆਪਣਾ, ਫੋਨ ਦਿਖਾਓ, ਫੋਨ ਦਿਖਾਓ। ਫੋਨ ਟੁੱਟ ਗਿਆ।
ਫੋਨ, ਮੈਂ ਫੋਨ, ਹਾਂ, ਮੇਰੇ ਕੋਲ ਸਾਰੀ ਵੀਡੀਓ ਬਣੀ ਵੀ ਥੱਪੜ ਮਾਰਨ ਦੀ ਇਹਦੀ।
ਚੰਗਾ ਲੱਗਦਾ? ਦਾਰੂ ਪੀਤੀ ਹੈ ਤੇਰੀ।
ਆ ਦੇਖੋ ਜੀ, ਬਾਥਰੂਮ ਕਰਦਾ ਪਿਆ।
ਦਿਖਾਓ, ਦਿਖਾਓ ਇੱਧਰ।
ਆ ਲੋ ਜੀ, ਸਾਰੇ ਬਾਥਰੂਮ ਮੈਂ
ਦਿਖਾਓ, ਵੀਡੀਓ ਦਿਖਾਓ, ਕੈਮਰੇ ਵਾਲੀ ਵੀਡੀਓ ਦਿਖਾਈ ਜਾਵੇ।
ਇੱਧਰ ਦਿਖਾਓ, ਇੱਧਰ।
ਆ ਲੋ ਜੀ।
ਇਹ ਨੇ ਪੁਲਿਸ ਮੁਲਾਜ਼ਮ। ਤੁਸੀਂ ਵੀਡੀਓ 'ਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਮੁਲਾਜ਼ਮ ਜਦੋਂ ਸਮਰਾਲਾ ਚੌਂਕ ਦੇ ਪੁਲ ਦੇ ਉੱਪਰ ਜਿਹੜਾ ਕਿ ਬਾਥਰੂਮ ਕਰ ਰਹੇ ਸੀ, ਜਦੋਂ ਪੱਤਰਕਾਰ ਵੱਲੋਂ ਉਹਨੂੰ ਰੋਕਿਆ ਜਾਂਦਾ ਤਾਂ ਉਸ ਤੋਂ ਬਾਅਦ ਇਹ ਮਨਦੀਪ ਸਿੰਘ ਭਾਜੀ, ਕਿੱਥੋਂ ਤੁਸੀਂ ਆਏ?
ਆ ਲੋ, ਆ ਥੱਪੜ।
ਕਿਹੜੀ ਜਗ੍ਹਾ ਤੋਂ ਆਏ ਹੋ?
ਇੱਕ ਮਿੰਟ, ਆ ਥੱਪੜ ਮਾਰਿਆ।
ਇੱਕ ਮਿੰਟ, ਇੱਧਰ ਇੱਧਰ। ਤੁਸੀਂ ਦੇਖ ਸਕਦੇ ਹੋ ਸਮਰਾਲਾ ਚੌਂਕ ਦੀਆਂ ਬਿਲਕੁਲ ਲਾਈਵ ਤਸਵੀਰਾਂ ਨਾਲ ਦੀ ਨਾਲ ਚੱਲਦੀ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਹ ਤੁਹਾਨੂੰ ਤਸਵੀਰ ਦਿਖਾ ਰਿਹਾ ਜਿਸ ਜਗ੍ਹਾ ਤੇ ਇਹ ਬਾਥਰੂਮ ਕਰ ਰਹੇ ਸੀ, ਲੇਕਿਨ ਪੱਤਰਕਾਰ ਵੱਲੋਂ ਜਦੋਂ ਇਹਨਾਂ ਨੂੰ ਇੱਥੋਂ ਰੋਕਿਆ ਗਿਆ ਤਾਂ ਉਸ ਤੋਂ ਬਾਅਦ ਉਸਦੇ ਹੱਥੋਂ ਪਾਈ ਵੀ ਹੋਏ ਨਜ਼ਰ ਆ ਰਹੇ ਨੇ।
ਇਹ ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਮਨਦੀਪ ਸਿੰਘ ਮੋਹਾਲੀ ਤੋਂ ਇੱਥੇ ਲੁਧਿਆਣੇ ਆਏ ਸੀ। ਹਾਲਾਂਕਿ ਇੱਥੇ ਵੱਡੇ ਵੱਡੇ ਜਿਹੜੇ ਨੇ ਇੱਥੇ ਨਗਰ ਕੀਰਤਨ ਵੀ ਲੰਘਣਾ ਆ ਤੇ ਉਸ ਤੋਂ ਪਹਿਲਾਂ ਸ਼ਰਾਬ ਦੇ ਠੇਕੇ ਤਾਂ ਜ਼ਰੂਰ ਬੰਦ ਕਰ ਦਿੱਤੇ ਗਏ ਨੇ, ਲੇਕਿਨ ਇਹ ਪੁਲਿਸ ਮੁਲਾਜ਼ਮ ਵੱਲੋਂ ਜਿਹੜਾ ਕਿ ਪੱਤਰਕਾਰ ਨਾਲ ਜਿਹੜੀ ਆ ਗੱਲਬਾਤ ਜਿਹੜੀ ਆ ਹੋਈ ਆ। ਭਾਈ ਦੱਸੋ ਤੁਸੀਂ, ਸ਼੍ਰੀਮਾਨ ਜੀ ਦੱਸੋ ਕਿੱਥੇ ਲੱਗੇ, ਕਿੱਥੇ ਹੋਏ ਹੋ? ਉਹ ਥੋੜਾ ਦੱਸ ਕੇ ਜਾਓ, ਮੋਹਾਲੀ ਕਿੱਥੇ ਕੁ ਲੱਗੇ ਹੋਏ ਹੋ?
ਹੈਗੀ ਹੈ, ਇਹ ਦਿਖਾ ਦਿਓ ਨੇਮ।
ਨਾਲ ਮਾੜੇ ਨਾਮ ਪਲੇਟ ਦਿਖਾ ਦਿਓ ਨਾ ਥੋੜੀ ਜੀ, ਥੋੜਾ ਜਿਹਾ ਨਾਮ ਪਲੇਟ ਦਿਖਾ ਦਿਓ ਆਪਣੀ। ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਨਾਲ ਦੀ ਨਾਲ ਚੱਲਦੀਆਂ ਤੁਹਾਨੂੰ ਦਿਖਾ ਰਹੇ ਹਾਂ। ਜਿਸ ਪੁਲਿਸ ਮੁਲਾਜ਼ਮ ਨੇ ਅੱਜ ਇੱਕ ਪੱਤਰਕਾਰ ਨੇ ਜਦੋਂ ਸੱਚ ਦਿਖਾਇਆ ਤਾਂ ਉਸ ਤੋਂ ਬਾਅਦ ਉਸ ਦਾ ਫੋਨ ਵੀ ਜਿਹੜਾ ਆ ਨੀਚੇ ਸੁੱਟਿਆ ਗਿਆ। ਤਾਂ ਉਸ ਤੋਂ ਬਾਅਦ ਇਹ ਹੁਣ ਤੁਸੀਂ ਦੇਖੋ ਕੈਮਰੇ ਔਨ ਦੇ ਵਿੱਚ ਕਿਸ ਤਰ੍ਹਾਂ ਆਪਣਾ ਫੇਸ ਜਿਹੜਾ ਪਰਲੇ ਪਾਸੇ ਕਰਦਾ ਹੋਇਆ ਨਜ਼ਰ ਆ ਰਹੇ ਨੇ। ਇਦਾਂ ਦੇ ਮੁਲਾਜ਼ਮਾਂ ਦੇ ਉੱਤੇ ਤੁਸੀਂ ਕੀ ਕਮੈਂਟ ਕਰਦੇ ਹੋ, ਜਰੂਰ ਦੱਸੋ। ਆਹ ਦੇਖੋ ਜੀ ਮਨਦੀਪ ਸਿੰਘ, ਆਹ ਮਾੜਾ ਜਿਹਾ ਦਿਖਾ ਦਿਓ ਜੀ। ਆਹ ਮਨਦੀਪ ਸਿੰਘ ਜੀ ਦਾ, ਇਹਨਾਂ ਦਾ ਨਾਮ ਜਿਹੜਾ ਆ ਮਨਦੀਪ ਸਿੰਘ ਆ। ਬਿਲਕੁਲ ਇਹ ਤਸਵੀਰਾਂ ਨੇ। ਆਹ ਦੇਖੋ ਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਆਹ ਦੇਖੋ, ਆਹ ਦੇਖੋ।
ਔਰ ਅਵਤਾਰ ਸਿੰਘ ਜੀ ਜਿਹੜੇ ਨੇ ਇੱਥੇ ਟ੍ਰੈਫਿਕ
ਬਿਲਕੁਲ ਟ੍ਰੈਫਿਕ ਪੁਲਿਸ ਨੇ ਜਿਹੜੇ ਕਿ ਜ਼ੋਨ ਇੰਚਾਰਜ ਨੇ।
ਤੁਹਾਨੂੰ ਪਤਾ ਅੱਜ ਨਗਰ ਕੀਰਤਨ ਨਿਕਲ ਰਿਹਾ ਹੈਗਾ, ਕਿੰਨਾ ਪਾਵਨ ਦਿਹਾੜਾ ਹੈ ਔਰ ਤੁਸੀਂ ਦਿਨੇ ਹੀ ਸ਼ਰਾਬ ਪੀਤੀ ਹੋਈ ਹੈ।
ਬਿਲਕੁਲ ਇਹ ਨਾਲ ਦੀ ਚੱਲਦੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਦੋ ਕਿ ਇਹ ਪੁਲਿਸ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਇਹ
ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ?
ਵੀਰਾ ਜੀ, ਨਹੀਂ, ਕੋਈ ਗੱਲਬਾਤ ਕੋਈ ਨਹੀਂ ਹੈਗੀ। ਕੋਈ ਗੱਲਬਾਤ ਨਹੀਂ। ਸੋਹਣੇ ਮੁੰਡੇ ਖੁੰਡੇ।
ਨਹੀਂ, ਤੁਸੀਂ ਸ਼ਰਾਬ ਕਿਉਂ ਪੀਤੀ ਅੱਜ ਇੰਨਾ ਪਵਿੱਤਰ ਦਿਹਾੜਾ? ਤੁਸੀਂ ਵਰਦੀ 'ਚ ਹੋ, ਵਰਦੀ ਸ਼ਰਾਬ ਪੀਂਦੇ ਚੰਗੇ ਲੱਗਦੇ ਹੋ?
ਮੈਂ ਸਿਵਲ
ਹਾਂਜੀ।
ਆਪਣਾ ਕੰਮ ਕਰੋ।
ਅਸੀਂ ਆਪਣੀ ਕੰਮ ਹੀ ਕਰ ਰਹੇ ਹਾਂ ਨਾ। ਅੱਜ ਦੇਖੋ ਨਗਰ ਕੀਰਤਨ ਨਿਕਲਣਾ ਔਰ ਆਹੀ ਰੂਟ ਤੋਂ ਨਿਕਲਣਾ।
ਜਦੋਂ ਮੇਰੇ ਫਲੋਰ ਆ ਗਏ ਨਾ, ਮੈਂ
ਤੁਸੀਂ ਮੋਹਾਲੀ ਦਾ ਡਿਊਟੀ ਤੁਹਾਡੀ ਕਿਹੜੀ ਜਗ੍ਹਾ ਤੇ, ਦੱਸ ਦੋਗੇ ਥੋੜਾ ਜਿਹਾ ਡਿਊਟੀ ਕਿਹੜੀ ਜਗ੍ਹਾ ਤੁਹਾਡੀ?
ਤੁਹਾਨੂੰ ਪਤਾ ਜਿੱਥੇ ਤੁਸੀਂ ਪਿਸ਼ਾਬ ਕਰ ਰਹੇ ਸੀਗੇ, ਉੱਥੇ ਬਿਲਕੁਲ ਉਹ ਰੂਟ ਹੈ, ਲੋਕੀ ਸਾਫ ਸਫਾਈਆਂ ਕਰ ਰਹੇ ਨੇ, ਉੱਥੇ ਗੁਰੂ ਮਹਾਰਾਜ ਜੀ ਦੀ ਪਾਲਕੀ ਨੇ ਨਿਕਲਣਾ ਹੈ।
ਸਰ, ਥੋੜਾ ਜਿਹਾ ਕੁਝ ਬੋਲੋ ਤਾਂ ਸਹੀ। ਤੁਹਾਨੂੰ ਅਗਰ ਕਿਸੇ ਬੰਦੇ ਨੇ ਮਨਾ ਕਰਤਾ ਬਾਥਰੂਮ ਕਰਨ ਤੋਂ, ਕੀ ਐਡਾ ਵੱਡਾ ਕਿਹੜਾ ਗੁਨਾਹ ਹੋ ਗਿਆ ਕਿ ਤੁਸੀਂ ਉਹਦਾ ਫੋਨ ਵੀ ਸੁੱਟਿਆ?
ਹੱਥੋਂ ਪਾਈ
ਹੁਣ ਹੱਥੋਂ ਪਾਈ ਦੇ ਨਾਲ ਵੀ ਨਜ਼ਰ ਆ ਰਹੇ ਹੋ ਤੁਸੀਂ।
ਵੀਰੇ, ਹੱਥੋਂ ਪਾਈ ਕੀਤੀ ਤੁਸੀਂ?
ਪੁੱਛਿਆ ਜਾ ਰਿਹਾ ਤੁਹਾਨੂੰ, ਪੱਤਰਕਾਰਾਂ ਵੱਲੋਂ ਸਵਾਲ ਜਿਹੜੇ ਪੁੱਛੇ ਜਾ ਰਹੇ ਨੇ, ਤੁਸੀਂ ਕਿਉਂ ਨਹੀਂ ਦੱਸ ਰਹੇ?
ਫੀਲ ਨਹੀਂ ਕੀਤੀ, ਕੁਝ ਨਹੀਂ ਕੀਤਾ।
ਉੱਤੋਂ ਤੁਸੀਂ ਹਜੇ ਵੀ ਉਹਦੇ ਗਲ ਪੈ ਰਹੇ ਹੋ।
ਸੋਹਣੇ ਮੁੰਡੇ, ਸੋਹਣੇ ਮੁੰਡੇ ਆ, ਸੋਹਣੇ ਆ ਮੇਰੇ ਗੁਰੂ ਸਾਹਿਬ।
ਸੀਨੀਅਰ ਪੱਤਰਕਾਰ ਆ, ਇਹਨੂੰ ਤੁਸੀਂ
ਤੁਸੀਂ ਅੱਛਾ ਇਹ ਚੀਜ਼ ਦੱਸ ਦਿਓ, ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ? ਮੋਹਾਲੀ ਤੋਂ?
ਮੈਂ ਸਰ
ਡਿਊਟੀ ਕਿਹੜੀ ਥਾਂ ਤੋਂ ਕਰਕੇ ਆ ਰਹੇ?
ਬੋਲਿਆ ਕਿਉਂ ਨਹੀਂ ਜਾ ਰਿਹਾ?
ਬੋਲੀ ਇਸ ਕਰਕੇ ਨਹੀਂ ਜਾ ਰਿਹਾ ਤੁਸੀਂ।
ਵੀ ਲੈ ਲਓ। ਇੱਕ ਮਿੰਟ, ਇੱਕ ਮਿੰਟ।
12:30 ਵਜੇ ਨੇ, 12 ਵਜੇ ਪਹਿਲਾਂ ਪਹਿਲਾਂ।
ਥੋੜਾ ਜਿਹਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਪੂਰਾ ਟੁੰਨ ਹੋਇਆ ਪੁਲਿਸ ਪ੍ਰਸ਼ਾਸਨ ਜਿਹੜਾ, ਪੁਲਿਸ ਅਫਸਰ ਜਿਹੜਾ ਆ ਪੂਰੇ ਸ਼ਰਾਬ ਦੇ ਨਸ਼ੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੁਣ ਜਦੋਂ ਪੱਤਰਕਾਰ ਵੱਲੋਂ ਤੁਸੀਂ ਦੇਖ ਸਕਦੇ ਹੋ ਇੱਕ ਪੁਲਿਸ ਮੁਲਾਜ਼ਮ ਨੂੰ ਜਿਹੜਾ ਹੁਣ ਰੋਕਿਆ ਜਾ ਰਿਹਾ, ਇਹ ਭੱਜਦਾ ਹੋਇਆ ਨਜ਼ਰ ਆ ਰਿਹਾ ਇੱਥੇ ਵੀ। ਇਹ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਸਮਰਾਲਾ ਚੌਂਕ ਦੀਆਂ ਤੁਹਾਨੂੰ ਦਿਖਾ ਰਹੇ ਅਸੀਂ ਕਿ ਪੂਰੇ ਸ਼ਰਾਬ ਦੇ ਨਸ਼ੇ ਦੇ ਵਿੱਚ ਮੋਹਾਲੀ ਦੇ ਇਹ ਮਨਦੀਪ ਸਿੰਘ ਜਿਹੜਾ ਆ ਮੁਲਾਜ਼ਮ ਜਿਹੜਾ ਆ ਇਸ ਵਕਤ ਸਮਰਾਲਾ ਚੌਂਕ ਦੇ ਵਿੱਚ ਜਦੋਂ ਬਾਥਰੂਮ ਕਰ ਰਿਹਾ ਸੀ, ਜਦੋਂ ਇਸ ਨੂੰ ਰੋਕਿਆ ਗਿਆ ਤਾਂ ਇਸ ਤੋਂ ਬਾਅਦ ਇਸ ਦਾ ਫੋਨ ਤੱਕ ਵੀ ਜਿਹੜਾ ਆ।
ਅੰਕਲ, ਮੈਂ ਤੁਹਾਨੂੰ ਜਾਣ ਨਹੀਂ ਦੇਣਾ।
ਮੇਰੀ ਗੱਡੀ
ਸੱਚ ਨੂੰ ਫੋਨ ਕਰਦਾ ਮੈਂ।
ਚਲੋ,
ਸਰ, ਅਸੀਂ ਮੰਨਦੇ ਆ।
ਨਹੀਂ, ਨਹੀਂ, ਪਰ ਇਹ ਅੱਜ ਥੱਪੜ ਥੋੜੀ ਦੇ ਵਿੱਚ ਥੋੜੀ
ਥੱਪੜ ਮਾਰੇ ਸੀ,
ਇੱਕ ਮਿੰਟ ਜੀ, ਇੱਕ ਮਿੰਟ। ਆਪਾਂ ਪੂਰੇ, ਸੰਧੂ ਸਾਹਿਬ, ਇੱਕ ਮਿੰਟ। ਆਪਾਂ ਠੇਕੇ ਸਾਰੇ ਅੱਜ ਬੰਦ ਰੱਖੇ ਹੋਏ।
ਇਹ ਭਰਾਵਾ ਫੜਿਆ ਹੋਇਆ ਨਾ, ਤੁਹਾਨੂੰ ਨਹੀਂ ਜਾਂਦਾ। 7 ਨੰਬਰ ਡਿਵੀਜ਼ਨ ਤੋਂ ਆ ਰਹੇ ਆ, ਉਹ ਮੁਲਾਜ਼ਾ ਕਰਾਉਣਗੇ ਤਾਂ।
ਬਸ।
ਮੁਲਾਜ਼ਾ ਕਰਾਉਣਗੇ।
ਬਸ ਚਲੋ।
ਤਾਂ ਇੱਥੇ ਹੁਣ ਅਵਤਾਰ ਸਿੰਘ ਜੀ ਕਹਿ ਰਹੇ ਹੈ।